Calgary Airport ਜਿਹੜਾ ਬਹੁਤ ਬਿਜ਼ੀ ਹੋਣ ਵਾਲਾ ਹੈ। ਪਿਛਲੇ ਸਾਲ ਵੀ ਬਹੁਤ ਬਿਜ਼ੀ ਸੀ ਜੀ ਔਰ ਉਸ ਤੋਂ ਜ਼ਿਆਦਾ ਸ਼ਾਇਦ ਇਸ ਵਾਰ ਬਿਜ਼ੀ ਹੋਵੇਗਾ, ਕਿਉਂਕਿ ਕਹਿੰਦੇ ਨੇ busiest time of the year ਵੀ ਹੈ ਏਅਰਲਾਈਨ ਟਰੈਵਲਰਸ ਲਈ ਔਰ ਇੱਥੇ ਫਲਾਈਟਸ ਜਿਹੜੀਆਂ ਨੇ ਬਹੁਤ ਸ਼ੁਰੂ ਹੋ ਗਈਆਂ ਨੇ। ਡਾਇਰੈਕਟ ਫਲਾਈਟਾਂ ਵੀ ਇੱਥੋਂ ਬਹੁਤ ਸ਼ੁਰੂ ਹੋ ਗਈਆਂ ਨੇ ਰੀਸੈਂਟਲੀ ਔਰ ਕਨੈਕਟਿੰਗ, ਯਾਨੀ ਕਿ ਕਨੈਕਸ਼ਨ ਦਾ ਵੀ ਇੱਕ ਬਣਿਆ ਹੋਇਆ ਜੀ ਪੋਰਟ ਕਹਿ ਲਓ, Calgary ਜਿਹੜਾ ਸ਼ਹਿਰ ਹੈ। ਸੋ ਉਹਦੇ ਕਰਕੇ ਕਹਿੰਦੇ ਨੇ 48,000 ਤੋਂ ਜ਼ਿਆਦਾ, ਆਲਮੋਸਟ 50,000 ਦੇ ਕਰੀਬ ਕਹਿੰਦੇ ਨੇ ਪੈਸੇਂਜਰਸ ਇਸ ਵਾਰ ਟਰੈਵਲ ਕਰਨਗੇ ਹੌਲੀਡੇ।
ਹਾਂਜੀ, ਇਹ ਰਿਕਾਰਡ ਕੀਤਾ ਗਿਆ ਦਸੰਬਰ 20 ਨੂੰ ਲੱਗਾ ਜਿਹੜਾ ਫਰਾਈਡੇ ਸੀਗਾ। ਉਸ ਦਿਨ 48,000 ਪੈਸੇਂਜਰ ਨੋਟ ਕੀਤੇ ਗਏ ਸੀ ਵੀ Calgary ਇੰਟਰਨੈਸ਼ਨਲ Airport ਤੇ ਆਏ ਆ, ਚਾਹੇ ਉਹ ਉਹਨਾਂ ਨੇ ਫਲਾਈਟ ਲਈ ਤੇ ਚਾਹੇ ਫਲਾਈਟ ਤੋਂ ਉਹ ਆਏ ਆ।
ਨਿਕਲੇ, ਹਾਂਜੀ।
ਟੋਟਲ ਜਿਹੜੀ ਗਿਣਤੀ ਆ ਉਹ 48,000 ਹੈ। ਔਰ ਇਹ ਅੰਦਾਜ਼ਾ ਲਾਇਆ ਗਿਆ ਵੀ ਪਿਛਲੇ ਸਾਲ ਲਗਭਗ 14 ਲੱਖ ਪੈਸੇਂਜਰ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਸਫ਼ਰ ਜਿਹੜੇ ਕਰਨ ਵਾਸਤੇ ਏਅਰਪੋਰਟ ਪਹੁੰਚੇ ਸੀ। ਪਰ ਐਤਕੀ ਕਹਿੰਦੇ ਉਦੋਂ 1 ਲੱਖ ਵਧਣਗੇ, ਲਗਭਗ 1.5 ਮਿਲੀਅਨ ਦੀ ਗਿਣਤੀ ਦੱਸੀ ਜਾ ਰਹੀ ਹੈ ਇਹਨਾਂ ਥੋੜੇ ਜਿਹੇ ਦਿਨਾਂ ਦੇ ਵਿੱਚ।